ਜੀ ਮਾਨਯੋਗ ਸੀਪੀ ਸਾਹਿਬ ਸਰਦਾਰ ਸ੍ਰੀ ਗੁਰਪ੍ਰੀਤ ਸਿੰਘ ਢੋਲਰ ਵੱਲੋਂ ਜਿਹੜੀ ਸ਼ਹਿਰ ਵਿੱਚ ਚਲਾਈ ਜਾ ਰਹੀ ਮੁਹਿੰਮ ਜਿੱਦੇ ਅੰਤਰਗਤ ਜਿਹੜੇ ਮਾੜੇ ਅੰਸਰ ਆ ਇਹਨਾਂ ਦੇ ਕਾਰਵਾਈ ਕਰਦੇ ਹੋਏ ਸਾਨੂੰ ਜਿਹੜੀ ਡਿਵੀਜ਼ਨ ਨੰਬਰ ਇਹ ਹੈਗੀ ਹੈ ਇਹਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਹੈ ਤੇ ਮਾਮਲਾ ਹੈਗਾ ਕਿ ਇੱਥੇ ਜਿਹੜਾ ਅਰੋਗ્ય ਆਯੁਸ਼ਮਨ ਅਰੋਗ્ય ਕੇਂਦਰ ਹੈਗਾ ਆ ਇੱਥੇ ਚੋਰੀਆਂ ਦੀ ਵਾਰਦਾਤ ਕਾਫੀ ਹੋ ਰਹੀ ਸੀ ਜਿਸ ਵਿੱਚ ਸਾਨੂੰ ਇੱਕ ਕੰਪਲੇਂਟ ਜਿਹੜੇ ਡਾਕਟਰ ਸਮੀਰ ਵੱਲੋਂ ਦਰਜ ਕੀਤੀ ਸੀਗੀ ਤੇ ਜਿਸ ਤੇ ਕਾਰਵਾਈ ਕਰਦੇ ਮਤਮਨ ਨੰਬਰ 50 ਦਰਜ ਕੀਤਾ ਗਿਆ ਤੇ ਅਧੀਨ ਤਾਰਾ 3314 305 ਬੀ ਐਨ ਐਸ थाना ਏ ਡਿਵੀਜ਼ਨ ਜੀ ਹੁਣ ਇਹਦੇ ਵਿੱਚ ਸਾਨੂੰ ਜਿਹੜਾ ਚੋਰ ਸੀਗਾ ਇਸ ਵਿੱਚ ਵੌਂਟਡ ਉਹ ਆਪਾਂ ਅਰੈਸਟ ਕਰ ਲਿਆ ਹੈਗਾ ਤੇ ਜਿਹੜਾ ਚੋਰ ਹੈਗਾ ਆ ਉਹਦੇ ਵਿੱਚੋਂ ਜਿਹੜਾ ਦੋਸ਼ੀ ਹੈਗਾ ਸਤਨਾਮ ਸਿੰਘ ਉਪਸਤਾ ਪੁੱਤਰ ਹਰਬੰਸ ਸਿੰਘ ਵਾਸੀ ਮਕਾਨ ਨੰਬਰ 1943 ਚੁੰਗੀ ਤਰਨਤਾਰਨ ਰੋਡ ਅੰਮ੍ਰਿਤਸਰ ਇਸ ਤੋਂ ਸਾਨੂੰ ਚਾਰ ਪੱਖੇ ਜਿਹੜੇ ਚੋਰੀ ਹੋਏ ਸੀਗੇ ਮੋਹੱਲਾ ਕਲੀਮੇਟ ਵਾਲੇ ਜਿਹੜਾ ਪਲੇਟ ਹੈਗਾ ਇੱਕ ਵਾਲ ਫੈਨ ਅਲੂਮੀਨੀਅਮ ਡੋਰ ਫਰੇਮ ਤੇ ਜਿਹੜਾ ਈ ਰਿਕਸ਼ਾ ਇਹ ਯੂਜ਼ ਕਰਦੇ ਸੀਗੇ ਸਮਾਨ ਦੀ ਢੋਹਾ ਢੋਈ ਨੂੰ ਉਹ ਆਪਾਂ ਰਿਕਵਰ ਕਰਦੇ ਆ। ਸਰ ਕਿੱਥੇ ਵੇਚਦਾ ਇਹ ਸਮਾਨ ਇਹ ਜਿਹੜੇ ਇਹ ਜਿਹੜਾ ਸਮਾਨ ਸੀਗਾ ਇਹ ਇਹ ਨਸ਼ੇੜੀ ਹੈਗਾ ਨਸ਼ੇ ਕਰਨ ਦਾ ਆਦੀ ਜੀ ਦਾ ਤੇ ਜਿਹੜਾ ਸਮਾਨ ਹੈਗਾ ਇਹ ਜਿਹੜੇ ਕਬਾੜੀ ਹੈਗੇ ਉਹਨਾਂ ਨੂੰ ਦਿੱਤਾ ਹੈ। ਕਬਾੜੀਆਂ ਦੇ ਕਾਰਵਾਈ ਹੋਈ ਜੀ ਬਿਲਕੁਲ ਬਿਲਕੁਲ ਤੇ ਫਿਰ ਆਪਾਂ ਜਾਰੀ ਹੈਗੀ ਹੈ ਪੀਡੀਪੀ ਹੈ ਕੇ ਤੇ ਮੋਲ ਕੇ ਸਾਨੂੰ ਨਾਮ ਦੇ ਇਸ ਤੋਂ ਪਹਿਲਾਂ ਵੀ ਕੋਈ ਚੋਰੀ ਮੰਨੀ ਹੈ ਪਹਿਲਾਂ ਜੀ ਇਸ ਤੋਂ ਪਹਿਲਾਂ ਵੀ ਇਹਨੇ ਇਸੇ ਹੀ ਜਿਹੜਾ ਆਯੂਸ਼ਮਾਨ ਰੋਗਿਆ ਕੇਂਦਰ ਹੈਗਾ ਆ ਇਹਦੇ ਤੋਂ ਮਤਲਬ ਪਹਿਲਾਂ ਵੀ ਚੋਰੀਆਂ ਕੀਤੀਆਂ ਸੀਗੀਆਂ ਤੇ ਉਹ ਵੀ ਆਪਾਂ ਪੱਖੇ ਜਿਹੜੇ ਰਿਕਵਰ ਕੀਤੇ ਕਿੰਨੇ ਬੰਦੇ ਇਨਵੋਲਡ ਹੋਏ ਕਿ ਇਹਦੇ ਵਿੱਚ ਹਜੇ ਤੱਕ ਦੇ ਇੱਕ ਹੀ ਜਿਹੜਾ ਹੈਗਾ ਦੋਸ਼ੀ ਸਤਨਾਮ ਸਿੰਘ ਔਰ ਸੱਤਾ ਆਪਾਂ ਉਹਨੂੰ ਅਰੈਸਟ ਕੀਤਾ ਹੈਗਾ ਤੇ ਜੇ ਜਿਹੜੀ ਅਕੀਦੀ ਇਨਵੈਸਟੀਗੇਸ਼ਨ ਹੈ ਜਿਸ ਸਾਨੂੰ ਪਤਾ ਲੱਗਾ ਤੇ ਆਪਾਂ ਹੋਰਾਂ ਨੂੰ ਵੀ ਚਾਹੀਦਾ ਵੈਸੇ ਇਹ ਇਨਸਟਾਈ ਚਲਾਉਂਦਾ ਸੀ ਜੀ ਇਹ ਇਨਸਟਾਈ ਚਲਾਉਂਦਾ ਸੀਗਾ ਕੱਲਾ ਹੀ ਇਸਮਾਨ ਚੁੱਕ ਕੇ ਤੇ ਜੀ ਕੱਲਾ ਹੀ ਹੈ ਇਹਦੇ ਵਿੱਚ ਸਾਨੂੰ ਸੀਸੀਟੀਵੀ ਫੁਟੇਜ ਵੀ ਮਿਲੀ ਸੀ ਜਿਹੜੇ ਆਪ ਨੂੰ ਮੀਡੀਆ ਵੱਲੋਂ ਇਹਨੂੰ ਪੇਸ਼ ਵੀ ਕੀਤਾ ਸੀਗਾ ਤੇ ਇਹ ਆਪ ਹੀ ਇਕੱਲਾ ਹੀ ਸੀਗਾ ਦੇ ਵਿੱਚ ਕਿੰਨਾ ਕਿੰਨਾ ਰਿਮਾਂਡ ਲਿਆ ਇਹ ਇੱਕ ਦਿਨ ਦਾ ਰਿਮਾਂਡ ਲਿਆ